ਤੁਹਾਡਾ ਸਭ ਦਾ ਸਵਾਗਤ ਹੈ ਆਪਣੇ ਚੈਨਲ ਦੇ ਉੱਪਰ। ਜਿੱਦਾਂ ਕਿ ਆਪਾਂ ਸਾਰਿਆਂ ਨੂੰ ਪਤਾ ਹੀ ਆ ਕਿ ਪਿਛਲੇ ਕਈ ਦਿਨਾਂ ਦੇ ਤੋਂ ਜਿਹੜਾ ਵਾ ਭਾਰਤ ਤੇ ਪਾਕਿਸਤਾਨ ਦੇ ਵਿੱਚ ਜਿਹੜੀ ਜੰਗ ਜਿਹੜੀ ਆ ਉਹ ਲੱਗੀ ਹੋਈ ਸੀ, ਜਿਸ ਨਾਲ ਕਾਫੀ ਜ਼ਿਆਦਾ ਨੁਕਸਾਨ ਜਿਹੜਾ ਏ ਉਹ ਦੋਨਾਂ ਦੇਸ਼ਾਂ ਦਾ ਹੋ ਰਿਹਾ ਸੀ। ਉੱਥੇ ਹੀ ਜਿਹੜਾ ਵਾ ਉਹ ਅਮਰੀਕਾ ਦੇ ਵੱਲੋਂ ਕਿਹਾ ਗਿਆ ਸੀਗਾ ਕਿ ਇਸ ਜੰਗ ਨੂੰ ਜਿਹੜਾ ਏ ਉਹ ਰੋਕ ਦੇਣਾ ਚਾਹੀਦਾ ਵਾ, ਪਰ ਜਿਹੜਾ ਵਾ ਇਹ ਜੰਗ ਹਾਲੇ ਤੱਕ ਨਹੀਂ ਰੁਕੀ ਸੀ, ਜਿਸ ਤੋਂ ਬਾਅਦ ਡੋਨਾਲਡ ਟਰੰਪ ਦੇ ਕਹਿਣ ਦੇ ਉੱਤੇ ਜਿਹੜਾ ਵਾ ਵਿਚੋਲਗੀ ਦੇ ਚੱਲਦੇ ਜਿਹੜਾ ਵਾ ਇਸ ਜੰਗ ਨੂੰ ਜਿਹੜਾ ਏ ਉਹ ਰੋਕਣ ਦੇ ਲਈ ਜਿਹੜੀ ਮਨਜ਼ੂਰਗੀ ਆ ਉਹ ਜਿਹੜੀ ਆ ਮਿਲ ਚੁੱਕੀ ਆ। ਪਾਕਿਸਤਾਨ ਤੇ ਭਾਰਤ ਜਿਹੜਾ ਏ ਉਹ ਹੁਣ ਜਿਹੜਾ ਏ ਜੰਗ ਭਾਰਤ ਤੇ ਪਾਕਿਸਤਾਨ ਦੀ ਜਿਹੜੀ ਆ ਉਹ ਨਹੀਂ ਹੋਵੇਗੀ, ਹੁਣ ਦੁਬਾਰਾ ਗੋਲੀਬਾਰੀ ਜਿਹੜੀ ਆ ਉਹ ਦੇਖਣ ਨੂੰ ਨਹੀਂ ਮਿਲੇਗੀ ਤੇ ਲੋਕ ਇਸ ਨੂੰ ਲੈ ਕੇ ਕਾਫੀ ਜ਼ਿਆਦਾ ਖੁਸ਼ ਨੇ ਕਿ ਜੇ ਲੜਾਈ ਹੁੰਦੀ ਤਾਂ ਦੋਵੇਂ ਦੇਸ਼ਾਂ ਦਾ ਨੁਕਸਾਨ ਹੀ ਹੋਣਾ ਸੀਗਾ। ਬਾਕੀ ਤੁਹਾਡੇ ਇਸ ਨੂੰ ਲੈ ਕੇ ਕੀ ਵਿਚਾਰ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਡੋਨਾਲਡ ਟਰੰਪ ਦੇ ਲਈ ਜਿਹੜਾ ਵਾ ਲਾਈਕ ਜ਼ਰੂਰ ਕਰਿਓ। ਉਹਨਾਂ ਦੇ ਵੱਲੋਂ ਇਹ ਕਰਵਾਇਆ ਗਿਆ ਫੈਸਲਾ ਕਿਤੇ ਨਾ ਕਿਤੇ ਆਪਣੇ ਹੀ ਹੱਕ ਦੇ ਵਿੱਚ ਆ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।